ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਆ ਜੀ, ਉਹ ਲਾਈਨਿੰਗ ਵਾਲਾ ਸਟੋਨਾਂ ਵਾਲਾ ਸੂਟ ਆ। ਉਹਦੀ ਸਾਈਡ ਸੀਨ ਲਗਾਉਣ ਵੇਲੇ ਕਿਸ ਚੀਜ਼, ਕਿਸ ਗੱਲਾਂ ਦਾ ਧਿਆਨ ਰੱਖਿਆ ਜਾਂਦਾ, ਉਹ ਦੱਸਦੇ ਆਪਾਂ। ਦੇਖੋ ਇਸ ਵੀਡੀਓ ਦੇ ਵਿੱਚ, ਠੀਕ ਹੈ ਜੀ। ਆਪਣੇ ਕੋਲੇ ਲਾਈਨਿੰਗ ਵਾਲਾ ਸੂਟ ਆ, ਲਾਈਨਿੰਗ ਲਾ ਕੇ ਓਕੇ ਕਰਤੀ, ਗਲੇ ਵਗੈਰਾ ਬਣਾਤੀ ਇਹਦੇ, ਠੀਕ ਹੈ ਜੀ, ਪਲੇਟ ਵਗੈਰਾ ਪਾਤੀ ਤੇ ਸਾਈਡ ਦੀ ਸੀਨ ਤੇ ਆ ਗਈ। ਸਾਈਡ ਦੀ ਸੀਨ ਲਗਾਉਣ ਵੇਲੇ ਕਿਸ ਚੀਜ਼ ਦਾ ਤੁਸੀਂ ਕਿਹੜੀਆਂ ਗੱਲਾਂ ਦਾ ਬਰੀਕੀ ਦੇ ਵਿੱਚ ਧਿਆਨ ਰੱਖਣ ਯੋਗ ਗੱਲਾਂ, ਜਾਂ ਕਿ ਤੁਹਾਡੀ ਮਸ਼ੀਨ ਤੇ ਕੋਈ ਵੀ ਪ੍ਰੋਬਲਮ ਨਾ ਆਵੇ, ਠੀਕ ਹੈ ਜੀ। ਇਸ ਚੀਜ਼ ਦੇ ਵਿੱਚ ਆ ਮਾਰਕਿੰਗ, ਜਿੰਨੀ ਤੁਹਾਡੀ ਨਾਪ ਰੈਡੀ ਹੋਇਆ ਓਨੀ ਦੀ ਤੁਸੀਂ ਮਾਰਕਿੰਗ ਦੋਨਾਂ ਸਾਈਡਾਂ ਤੇ ਕਰ ਲੈਣੀ। ਆਪਾਂ ਉਹ ਦੋਨਾਂ ਸਾਈਡਾਂ ਦੀ ਮਾਰਕਿੰਗ ਕਰ ਲਈ, ਪਿੰਕ ਕਲਰ ਦੇ ਨਾਲ ਆਹ ਵਾਲੀ ਮਾਰਕਿੰਗ ਕੀਤੀ ਹੋਈ ਆ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਮਾਰਕਿੰਗ ਕਰਨ ਤੋਂ ਬਾਅਦ ਕੰਧੇ ਨਾਲ ਕੰਧਾ ਇਸ ਤਰ੍ਹਾਂ ਮਿਲਾ ਮਿਲਾ ਲੈਣਾ। ਇਧਰ ਹਿੱਪ ਦੀ ਮਾਰਕਿੰਗ ਦੇ ਨਾਲ ਜਿੱਥੇ ਆਪਣਾ ਕੱਟ ਲਗਾਇਆ ਹੁੰਦਾ ਉਹ ਮਿਲਾ ਲੈਣਾ। ਆ ਦੇਖੋ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਮਿਲਾ ਲਿਆ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਵੀਰੇ, ਇਸ ਤਰ੍ਹਾਂ ਦੇ ਸੂਟਾਂ ਦੇ ਵਿੱਚ ਕਿਸ ਚੀਜ਼ ਦਾ ਧਿਆਨ ਰੱਖਣਾ ਹੁੰਦਾ? ਐਦਾਂ ਵਰਕ ਵਾਲੇ ਸੂਟਾਂ ਦੇ ਵਿੱਚ, ਸਟੋਨਾਂ ਵਾਲੇ ਸੂਟਾਂ ਦੇ ਵਿੱਚ, ਜਿੱਥੇ ਸਿੱਪੀ ਮੋਤੀ ਲੱਗੇ ਹੋਣ, ਸਟੋਨ ਲੱਗੇ ਹੋਣ, ਉਸ ਚੀਜ਼ ਦੇ ਵਿੱਚ ਕੀ ਧਿਆਨ ਰੱਖਣਾ ਹੁੰਦਾ, ਦੇਖੋ। ਆਹ ਦੇਖੋ ਜੀ, ਹੁਣ ਇਸ ਤਰ੍ਹਾਂ ਆਪਾਂ ਕੱਪੜਾ ਵਿਛਾ ਲਿਆ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਜਿਵੇਂ ਤੁਸੀਂ ਜਿੱਥੇ ਤੁਹਾਡੀ ਫੀਟਿੰਗ ਆ ਗਈ, ਫੀਟਿੰਗ ਆ ਕੇ ਇੱਕ ਪਾਸੇ ਦਾ ਪੱਲਾ ਹੋ ਗਿਆ, ਆਹ ਫਰੰਟ ਦਾ ਪੱਲਾ, ਬੈਕ ਦਾ ਪੱਲਾ। ਫਰੰਟ ਦੇ ਪੱਲੇ ਦੀ ਮਾਰਕਿੰਗ ਲਾਣਾ, ਇਸ ਤਰ੍ਹਾਂ ਹੱਥ ਰੱਖਦੇ ਹੋਏ ਇਸ ਤਰ੍ਹਾਂ ਚੈੱਕ ਕਰਨਾ ਵੀ ਦੂਸਰੇ ਪਾਸੇ ਸਟੋਨ ਤਾਂ ਨਹੀਂ ਆ ਰਹੇ ਜਿੱਥੇ ਆਪਾਂ ਸੀਨ ਲਗਾਉਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਇਧਰਲੇ ਪਾਸੇ ਬਿਲਕੁਲ ਨਹੀਂ ਆਉਂਦੇ। ਹੁਣ ਆਪਾਂ ਦੂਸਰੇ ਪਾਸੇ ਵੀ ਸੀ ਇੱਥੇ ਇਹ ਚੀਜ਼ ਚੈੱਕ ਕਰਨੀ। ਇਹ ਚੀਜ਼ ਦੇ ਨਾਲ ਚੈੱਕ ਕਰਨ ਦਾ ਕੀ ਫਾਇਦਾ? ਦੇਖੋ, ਇਹ ਚੀਜ਼ ਚੈੱਕ ਕਰਨ ਦਾ ਇਹ ਫਾਇਦਾ, ਜਦੋਂ ਆਪਾਂ ਮਾਰਕਿੰਗ ਕਰ ਲਈ, ਮਾਰਕਿੰਗ ਕਰਕੇ ਦੋਨੇ ਪੱਲੇ ਰੱਖ ਲਏ, ਦੋਨੇ ਪੱਲੇ ਰੱਖ ਕੇ ਸੀਨ ਦੱਬਤੀ, ਸੀਨ ਦੱਬਤੀ, ਜਿੱਥੇ ਸਟੋਨ ਆ ਗਿਆ, ਮੋਤੀ ਆ ਗਿਆ, ਤੁਹਾਡੀ ਸੂਈ ਟੁੱਟ ਗਈ, ਸੂਈ ਟੁੱਟ ਗਈ। ਸੂਈ ਟੁੱਟਣ ਤੋਂ ਬਾਅਦ ਤੁਹਾਡੀ 5 ਮਿੰਟ ਮਸ਼ੀਨ ਦੀ ਸੈਟਿੰਗ ਹੀ ਨਹੀਂ ਸੈੱਟ ਹੁੰਦੀ। ਸੂਈ ਬਦਲ ਦਿਓ। ਕਈ ਵਾਰ ਬਦਲੀ ਵੀ ਸੂਈ ਤਾਂ ਆਟੋਮੈਟਿਕਲੀ 1 ਮਿੰਟ 'ਚ ਚੱਲ ਪੈਂਦੀ ਹੈ, ਕਈ ਵਾਰ ਬਦਲੀ ਵੀ ਸੂਈ 10 ਮਿੰਟ ਵੀ ਖਰਾਬ ਕਰ ਦਿੰਦੀ ਆ। ਕਿਉਂ ਹੋ ਤਾਂ ਸੈੱਟ ਜਾਂਦੀ ਆ, ਪਰ ਸੈਟਿੰਗ ਕਰਨੀ ਪੈਂਦੀ ਆ ਹੌਲੀ ਹੌਲੀ, ਹੈ ਨਾ। ਅਮਰੇਲਾ ਮਸ਼ੀਨ ਦੀ ਕਹਿ ਰਹੀ ਹਾਂ ਮੈਂ, ਬਾਕੀ ਮਸ਼ੀਨਾਂ ਦਾ ਮੈਨੂੰ ਨਹੀਂ ਪਤਾ। ਸਿੰਪਲ ਮਸ਼ੀਨ ਵੀ ਮੇਰੇ ਕੋਲੇ ਰਹੀ ਹੈ, ਸਿੰਪਲ ਮਸ਼ੀਨ ਦੇ ਵਿੱਚ ਵੀ ਇਹੀ ਹੀ ਪ੍ਰੋਬਲਮ ਮੇਰੇ ਕੋਲੇ ਆਉਂਦੀ ਹੁੰਦੀ ਸੀ, ਠੀਕ ਹੈ ਜੀ। ਕਿਤੇ ਇਹ ਗਲਤੀ ਹੋ ਜਾਂਦੀ ਆਪਾਂ ਤੋਂ ਤੇਜ਼ੀ 'ਚ। ਹੁਣ ਆਪਾਂ ਇਹ ਚੀਜ਼ ਦਾ ਧਿਆਨ ਰੱਖਦੇ ਹੁੰਦੇ ਹਾਂ। ਹੁਣ ਆ ਗਏ ਆਪਾਂ ਦੂਸਰੇ ਸਾਈਡ। ਦੂਸਰੀ ਸਾਈਡ ਵੀ ਵੀਰੇ ਆਪਾਂ ਦੇਖੋ ਮਾਰਕਿੰਗ ਕਰਕੇ ਓਕੇ ਕੀਤੀ ਵੀ ਆ। ਹੁਣ ਉਸੇ ਤਰ੍ਹਾਂ ਇਸ ਤਰ੍ਹਾਂ ਹੱਥ ਰੱਖ ਲੈਣਾ, ਇੱਧਰਲਾ ਰੱਖ ਲਓ, ਇੱਧਰਲਾ ਰੱਖ ਲਓ, ਇਸ ਤਰ੍ਹਾਂ ਹੱਥ ਰੱਖ ਕੇ ਚੈੱਕ ਕਰਨਾ ਵੀ ਜਿੱਥੇ ਆਪਾਂ ਸੀਨ ਲਾਉਣੀ ਆ। ਜਾਂ ਤਾਂ ਹੱਥ ਰੱਖ ਲਓ ਜਾਂ ਤੁਹਾਨੂੰ ਇਸ ਤਰ੍ਹਾਂ ਨਾ, ਜਦੋਂ ਤੁਸੀਂ ਆਹ ਦੇਖੋ ਇਸ ਤਰ੍ਹਾਂ ਹੱਥ ਰੱਖਦੇ ਆ, ਇਸ ਤਰ੍ਹਾਂ ਇਸ ਤਰ੍ਹਾਂ ਸਟੋਨਾਂ ਦਾ ਪਤਾ ਲੱਗਦਾ ਦੂਸਰੀ ਸਾਈਡ ਹੈਗੇ। ਹੁਣ ਆਪਾਂ ਨੂੰ ਇੱਕ ਸਟੋਨ ਪ੍ਰੋਬਲਮ ਆਊ ਇੱਥੇ, ਇੱਕ ਆਊ ਇੱਥੇ, ਇੱਕ ਆਊ ਇੱਥੇ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਵੀ ਸਟੋਨਾਂ ਦਾ ਧਿਆਨ ਰੱਖਦੇ ਹੋਏ ਜਦੋਂ ਸੀਨ ਲਾਓਗੇ ਵੀਰੇ, ਤਾਂ ਫਿਰ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆ ਸਕਦੀ। ਹੁਣ ਤੁਸੀਂ ਕੀ ਕਰਨਾ, ਆਹ ਦੇਖੋ ਇੱਥੋਂ ਵਾਲੇ ਸਟੋਨਾਂ ਦੀ ਨਾ ਆਹ ਪ੍ਰੋਬਲਮ ਆ ਗਈ ਇੱਥੇ, ਤੇ ਇੱਥੋਂ ਤੁਸੀਂ ਕੀ ਕਰਨਾ, ਇਹਨਾਂ ਨੂੰ ਸਟੋਨਾਂ ਨੂੰ ਕੱਢ ਦੇਣਾ, ਪਲੇਨ ਕਰ ਦਿਓ। ਇੱਥੋਂ ਆਹ ਵਾਲਾ ਸਟੋਨ ਵਿੱਚ ਆ ਰਿਹਾ। ਹੁਣ ਇਹਨੂੰ ਮੈਂ ਕੱਟਣ ਦਾ ਤਰੀਕਾ ਵੀ ਤੁਹਾਨੂੰ ਦੱਸ ਦਿੰਦੀ ਹਾਂ। ਸੀਨ ਤਾਂ ਵੈਸੇ ਵੀਰੇ ਫਿਟਿੰਗ ਦੀ ਸੀਨ ਜਦੋਂ ਭੈਣਾਂ ਦਾ ਕੰਮ ਆ ਉਹਨਾਂ ਨੂੰ ਲਾਉਣਾ ਕੋਈ ਖਾਸ ਗੱਲ ਨਹੀਂ, ਪਰ ਨਿੱਕੀਆਂ ਨਿੱਕੀਆਂ ਟ੍ਰਿਕਾਂ ਹੁੰਦੀਆਂ ਇਹ ਦੇਖਣ ਵਾਲੀਆਂ। ਆਹ ਦੇਖੋ ਇਸ ਤਰ੍ਹਾਂ ਸੂਈ ਦੇ ਨਾਲ ਨਾ ਇਹ ਵਾਲੇ ਸਟੋਨ ਆ ਜਿਹੜੇ ਇਹ ਪੱਟ ਦਿਓ ਇੱਥੋਂ। ਪੱਟਿਓ ਧਿਆਨ ਨਾਲ, ਕਿਉਂਕਿ ਔਰਗੰਜ਼ਾ ਦੇ ਵਿੱਚ ਕੱਪੜਾ, ਸਿਲਕ ਦੇ ਵਿੱਚ ਕੱਪੜਾ, ਬਹੁਤ ਤਰ੍ਹਾਂ ਦਾ ਕੱਪੜਾ ਆ ਰਿਹਾ ਹੈ ਨਾ, ਤੇ ਵੀ ਉਹ ਥੱਲੇ ਤੁਹਾਡੇ ਮਾੜੇ ਜਿਹੀ ਸੂਈ ਜਦੋਂ ਤੁਸੀਂ ਵਿੱਚ ਕੱਪੜੇ ਦੇ ਖਿੱਚਦੀ ਉਹ ਝਰਖੀ ਨਾ ਬਣ ਜੇ ਹੈ ਨਾ, ਉਹ ਚੀਜ਼ ਦਾ ਧਿਆਨ ਰੱਖਿਓ ਤੁਸੀਂ। ਤੇ ਆਹ ਦੇਖੋ ਮੈਂ ਹੁਣ ਇਸ ਤਰ੍ਹਾਂ ਇਹਨੂੰ ਸੀਨ ਨੂੰ ਪੱਟ ਦਿੰਦੀ ਹਾਂ ਕੱਪੜਾ, ਜਾਂ ਤੁਸੀਂ ਤੁਹਾਡੇ ਕੋਲੇ ਕਟਰ ਹੋਊ ਜਾਂ ਕੈਂਚੀ ਹੋਊ, ਉਹਦੇ ਨਾਲ ਉੱਤੋਂ ਉੱਤੋਂ ਇਸ ਤਰ੍ਹਾਂ ਇੱਕ ਜਦੋਂ ਉਧੇੜਤਾ ਉਹਦੇ ਨਾਲ ਫਿਰ ਸਾਰੇ ਉੱਧੜ ਜਾਂਦੇ ਆ ਹੈ ਨਾ। ਇਸ ਤਰ੍ਹਾਂ ਇਹਨੂੰ ਉਧੇੜ ਕੇ ਓਕੇ ਕਰ ਦਿਓ, ਸਾਫ਼ ਕਰ ਦਿਓ ਬਿਲਕੁਲ। ਹਾਂਜੀ, ਆਹ ਦੇਖੋ ਜੀ, ਹੁਣ ਨਾ ਆਪਾਂ ਇਹ ਵੀਰੇ ਮੈਂ ਦੇਖਾ ਜਿੱਥੇ ਆਪਣੇ ਸਟੋਨ ਮੋਤੀ ਆ ਰਹੇ ਮੈਂ ਉਹ ਕੱਟ ਦਿੱਤੇ। ਕੱਟ ਦਿੱਤੇ ਕਿਸ ਤਰ੍ਹਾਂ, ਆਹ ਦੇਖੋ ਆਹ ਫਲਾਵਰਸ ਆ ਨਾ, ਇਹਦੇ ਵਿੱਚ ਸਟੋਨ ਦਿਖ ਰਹੇ ਆ ਹਨਾ, ਤੇ ਆਹ ਫਲਾਵਰਸ ਆ ਨਾ, ਆਹ ਵਾਲਾ ਇਹ 'ਚ ਨਹੀਂ ਨਾ, ਇਹ ਤੋਂ ਮੈਂ ਸਾਰੇ ਕੱਢਤੇ। ਇਹ ਵੀ ਸੀਨ ਦੇ ਵਿੱਚ ਆ ਰਿਹਾ, ਇਹ ਵੀ ਸੀਨ ਦੇ ਵਿੱਚ ਆ ਰਿਹਾ, ਇੱਥੋਂ ਵੀ ਕੱਢਤੇ। ਤੇ ਇੱਕ ਇਹ ਪੱਲੇ ਬੈਕ ਦੇ ਪੱਲੇ 'ਚ ਇੱਥੇ ਆ ਰਿਹਾ ਤੇ ਫਰੰਟ ਦੇ ਪੱਲੇ 'ਚ ਇੱਥੇ ਆ ਰਿਹਾ, ਇਹ ਵੀ ਆਪਾਂ ਕੱਢਤੇ। ਠੀਕ ਹੈ, ਇਸ ਤਰ੍ਹਾਂ ਤੁਸੀਂ ਵੀ ਕੱਢ ਕੇ ਸੀਨ ਲਾਇਆ ਕਰੋ, ਫਿਰ ਤੁਹਾਡੀ ਨਾ ਸੂਈ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਸੂਈ ਟੁੱਟਦੀ ਨਹੀਂ ਤੇ ਸੂਟ ਖਿੱਚਿਆ ਨਹੀਂ ਜਾਂਦਾ, ਝਿਰਖੀ ਨਹੀਂ ਆਉਂਦੀ। ਹੁਣ ਤੁਸੀਂ ਕੀ ਕਰਨਾ, ਹੁਣ ਇਹ ਸੀਨ ਲਾਉਣ ਵੇਲੇ ਇੱਕ ਚੀਜ਼ ਦਾ ਧਿਆਨ ਰੱਖਣਾ ਬਸ, ਮੁੜ ਕੇ ਸਾਰਾ ਕੁਝ ਠੀਕ ਆ। ਇੰਨਾ ਕੱਪੜਾ ਨੀਵਾਂ ਰੱਖਿਆ ਜਾਊਗਾ, ਬੈਕ ਦਾ ਇੰਨਾ ਕੱਪੜਾ ਉੱਪਰ, ਫਰੰਟ ਦਾ ਇੰਨਾ ਕੱਪੜਾ ਨੀਚੇ। ਇਹ ਕਿਉਂ? ਕਿਉਂਕਿ ਜਦੋਂ ਆਪਾਂ ਕੰਧੇ ਦੀ ਸੀਨ ਲਾਉਂਦੇ ਉਹਦੇ 'ਚ ਕੱਪੜਾ ਆ ਜਾਂਦਾ, ਤੇ ਆਹ ਫਰੰਟ ਦੇ ਵਿੱਚ ਕੰਧੇ ਦੀ ਸੀਨ 'ਚ ਤਾਂ ਦੋਨਾਂ ਪੱਲਿਆਂ ਦਾ ਹੀ ਆਉਂਦਾ, ਬੈਕ ਦਾ ਵੀ ਆਉਂਦਾ, ਫਰੰਟ ਦਾ ਵੀ ਆਉਂਦਾ ਹਨਾ। ਆਹ ਪਲੇਟ ਪਾਉਂਦੇ ਨਾ ਆਹ ਵਾਲੀ, ਇਹਦੇ ਵਿੱਚ ਅੱਧੀ ਇੰਚ ਕੱਪੜਾ ਆਉਂਦਾ, ਉਹਦੇ ਕਾਰਨ ਇਹ ਕੱਪੜਾ ਖਿੱਚਿਆ ਜਾਂਦਾ ਤੇ ਉਹ ਹੋ ਜਾਂਦਾ। ਆਹ ਵਾਲੀ ਪਲੇਟ ਪਈ ਹੈ ਇੱਧਰ, ਹੁਣ ਫਰੰਟ ਪੱਲੇ 'ਚ ਪਈ ਹੈ ਨਾ ਟੇਢੀ ਪਲੇਟ ਇਹ, ਤੇ ਆਹ ਜਿਹੜਾ ਇੰਨਾ ਇੱਧਰਲੇ ਪਾਸਿਓਂ ਇੰਨਾ ਫਰਕ ਰਹਿਣਾ, ਆਹ ਵਾਲਾ ਇੰਨਾ ਫਰਕ ਰਹਿਣਾ, ਇਹ ਆਹ ਪਲੇਟ ਕਰਕੇ ਰਹਿਣਾ। ਇਹ ਫੀਟਿੰਗ ਸੀਨ ਲੈਣੇ ਧਿਆਨ ਰੱਖਿਓ ਬਸ, ਮੁੜ ਕੇ ਫਿਟਿੰਗ ਤੁਹਾਡੀ ਓਕੇ ਆਊਗੀ। ਠੀਕ ਹੈ ਜੀ। ਹੁਣ ਦੇਖੋ ਇਹ ਕੱਪੜਾ ਇਸ ਤਰ੍ਹਾਂ ਆਪਾਂ ਵਿਛਾ ਲੈਣਾ ਵੀਰੇ। ਸਟੋਨ ਵਗੈਰਾ ਚੈੱਕ ਕਰ ਲਿਓ ਭੈਣੋ, ਮੈਂ ਦੁਬਾਰਾ ਤੁਹਾਨੂੰ ਮੇਨ ਚੀਜ਼ ਦੱਸਤੀ ਜਿਹੜੀ ਦੱਸਣੀ ਸੀ, ਉਹ ਸਟੋਨ ਸੀਗੇ ਮੇਨ ਚੀਜ਼। ਫੀਟਿੰਗ ਸੀਨ ਦੇ ਇਸ ਤਰ੍ਹਾਂ ਇਹ ਚੀਜ਼ ਦਾ ਧਿਆਨ ਰੱਖਣਾ ਹੁੰਦਾ ਬਸ। ਅੱਧੀ ਇੰਚ ਇਹ ਡਾਊਨ ਆਊਗਾ। ਡਾਊਨ ਕਿਉਂ ਆਊ? ਆ ਜਿਹੜੀ ਆਪਾਂ ਸੀਨ ਲਾਈ ਇਧਰੋਂ ਵੀ ਅੱਧੀ ਇੰਚ ਇੱਧਰ ਨੂੰ ਆਊ ਅੰਦਰਲੀ ਸਾਈਡ ਨੂੰ, ਕਿਉਂਕਿ ਆਪਾਂ ਸੀਨ ਦੇ ਵਿੱਚ ਕੱਪੜਾ ਆ ਗਿਆ। ਹੁਣ ਇੱਥੋਂ ਰੱਖ ਲੈਣਾ, ਇੱਥੋਂ ਰੱਖ ਕੇ ਸੀਨ ਲਗਾ ਦੇਣੀ ਹੈ। ਸੀਨ ਕਿਸ ਤਰ੍ਹਾਂ ਲਾਉਣੀ ਆ ਦੇਖੋ ਜੀ।
ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਾ ਕੇ ਭੈਣੋ ਰੈਡੀ ਕਰ ਲਿਆ ਕਰੋ ਤੁਸੀਂ ਵੀ। ਤੇ ਸਟੋਨ ਵਗੈਰਾ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਜਿੱਥੇ ਤੁਹਾਡੀ ਮਾਰਕਿੰਗ ਆਉਂਦੀ ਆ ਉਸ ਹਿਸਾਬ ਨਾਲ ਹੱਥ ਨਾਲ ਚੈੱਕ ਕਰ ਲਓ ਕਿ ਦੂਸਰੇ ਪਾਸੇ ਮਾਰਕਿੰਗ ਦੇਖੀ ਜਾ ਰਹੀ ਹੈ ਨਾ, ਸਿਲਾਈ ਐਂ ਤਰੀ ਪੂਰੀ ਹੈ ਨਾ, ਤੇ ਨਹੀਂ ਤਾਂ ਸੀਨ ਅੜਕ ਜਾਣੀ ਸੀ, ਮਸ਼ੀਨ ਉੱਥੇ ਆ ਕੇ ਅੜਕ ਜਾਂਦੀ ਜਿੱਥੇ ਮੋਤੀ ਆ ਜਾਂਦਾ। ਤੇ ਫਿਰ ਤੁਸੀਂ ਵਿੱਚੋਂ ਨੀਚੋਂ ਕੱਪੜਾ ਕੱਢਦੇ ਹੋ, ਫਿਰ ਉਹਨੂੰ ਉਧੇੜਦੇ ਹੋ, ਫਿਰ ਰੱਖਦੇ ਹੋ, ਉਹ ਚੀਜ਼ ਨਾਲ ਟਾਈਮ ਦੀ ਵੇਸਟਿੰਗ ਆ ਤੇ ਨਾਲੇ ਫਿਰ ਮਨ ਵੀ ਅੱਕ ਜਾਂਦਾ ਵੀ ਫਿਰ ਉਸ ਤਰ੍ਹਾਂ ਮੇਰਾ ਤਾਂ ਅੱਕ ਜਾਂਦਾ। ਮੈਨੂੰ ਤਾਂ ਐਂ ਹੁੰਦਾ ਵੀ ਫਿਰ ਸੀਨ ਨਹੀਂ ਸਾਫ਼ ਆ ਰਹੀ, ਰਹਿਣ ਦਿਓ। ਉਹਦੇ ਨਾਲੋਂ ਪਹਿਲਾਂ ਓਕੇ ਕਰੋ ਸੂਟ, ਫਿਰ ਬੈਠੋ। ਠੀਕ ਹੈ ਜੀ। ਇਸ ਤਰ੍ਹਾਂ ਸਟੋਨ ਵਗੈਰਾ ਲਗਾ ਦਿਆ ਕਰੋ, ਲਾਹ ਦਿਆ ਕਰੋ, ਲਾਹ ਕੇ ਤੇ ਫਿਰ ਤੁਸੀਂ ਸੀਨ ਲਗਾ ਦਿਆ ਕਰੋ। ਫਿਰ ਇੱਕ ਵਾਰੀ ਸੀਨ ਜਿੱਥੋਂ ਰੱਖ ਲਈ ਕਾਟਨ ਦੇ ਸੂਟਾਂ ਨੂੰ ਲਾਉਣ ਚਲਾਉਣ ਦੀ ਲੋੜ ਨਹੀਂ, ਫਿਰ ਬਹਿੰਦੇ 1 ਮਿੰਟ 'ਚ ਸੀਨ ਵੱਜ ਕੇ ਰੈਡੀ ਹੋ ਜਾਂਦੀ ਹੈ। ਕਹਿ ਦਿੰਦੀਆਂ ਭੈਣਾਂ ਵੀ ਲਾਈਨਿੰਗ ਵਾਲੇ ਸੂਟਾਂ ਦੀ ਸਮਾਈ ਬਾਹਲੀ ਕਰਤੀ ਜੀ। ਲਾਈਨਿੰਗ ਵਾਲੇ ਸੂਟਾਂ ਦੇ ਵਿੱਚ ਆਹ ਦੇਖ ਲਓ, ਇਸ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਕਿੱਥੇ ਕਾਟਨ ਦੇ ਸੂਟ ਦੇ ਵਿੱਚ 1 ਮਿੰਟ 'ਚ ਸੀਨ ਮਾਰ ਕੇ ਓਕੇ ਹੋ ਜਾਣੀ ਆ। ਪਹਿਲਾਂ ਇਹਨਾਂ ਦੀ ਬਰੀਕੀ ਚੈੱਕ ਕਰਨੀ ਪੈਂਦੀ ਹੈ, ਫਿਰ ਸੀਨ ਲਾਉਣੀ ਪੈਂਦੀ ਹੈ, ਫਿਰ ਜਾ ਕੇ ਸੀਨ ਓਕੇ ਹੁੰਦੀ ਹੈ। ਹੁਣ ਇੱਕ ਪਾਸੇ ਦੀ ਸੀਨ ਲਗਾ ਦਿੱਤੀ, ਦੂਸਰੇ ਪਾਸੇ ਵੀ ਇਸ ਤਰ੍ਹਾਂ ਇੰਨਾ ਕੁ ਡਾਊਨ ਰੱਖਿਆ ਜਾਣਾ, ਇੰਨਾ ਕੁ ਡਾਊਨ ਰੱਖਿਆ ਜਾਣਾ, ਇਸ ਤਰ੍ਹਾਂ ਮੋਤੀ ਚੈੱਕ ਕੀਤੇ ਜਾਣੇ, ਫਿਰ ਸੀਨ ਲੱਗਣੀ ਹੈ। ਮੈਂ ਫਿਰ ਤੁਹਾਨੂੰ ਸਿੱਧਾ ਪਾਸਾ ਪਲਟ ਕੇ ਦਿਖਾਉਂਦੀ ਹਾਂ, ਠੀਕ ਹੈ ਜੀ। ਹਾਂਜੀ, ਹੁਣ ਤੁਸੀਂ ਕੀ ਕਰਨਾ, ਆਪਾਂ ਦੋਨੇ ਪਾਸੇ ਵੀਰੇ ਸੀਨ ਲਗਾ ਕੇ ਰੈਡੀ ਕਰਤੀ। ਹੁਣ ਇੱਥੋਂ ਸ਼ੇਪ ਪਾ ਦੇਣੀ ਹੈ ਕੱਪੜੇ ਦੀ ਇਸ ਤਰ੍ਹਾਂ। ਨਾਲ ਦੀ ਨਾਲ ਕੰਮ ਇਸ ਤਰ੍ਹਾਂ ਫਿਨਿਸ਼ਿੰਗ ਦਿੰਦੇ ਰਹੋਗੇ ਤੇ ਸੂਟ ਤੇ ਸਫਾਈ ਬਹੁਤ ਜ਼ਿਆਦਾ ਆਉਂਦੀ ਆ। ਪਾਤੀ ਨਾ, ਇਹ ਪਾਉਣ ਤੋਂ ਬਾਅਦ ਹੁਣ ਤੁਸੀਂ ਆ ਜਿਹੜਾ ਆਪਾਂ ਡਾਊਨ ਰੱਖਿਆ ਇਹ ਵੀ ਦੇਖ ਲਓ, ਆਹ ਵਾਲਾ ਨਾ, ਇਹਨੂੰ ਵੀ ਕੱਟਣਾ ਹੁੰਦਾ। ਨਹੀਂ ਥੋੜੀ ਜਦੋਂ ਤੁਸੀਂ ਇੱਥੋਂ ਇੱਥੇ ਸੀਨ ਲਾਉਂਗੇ ਨਾ, ਇੱਥੇ ਜਿਹੜਾ ਹੈਗਾ ਇੱਥੇ ਕੱਪੜਾ ਜਾਂ ਮੋਟਾ ਮਟਾਈ ਦੇ ਵਿੱਚ ਇਕੱਠਾ ਹੋ ਜਾਂਦਾ ਹੁੰਦਾ, ਉਹ ਸੈੱਟ ਨਹੀਂ ਰਹਿੰਦਾ। ਇਹਨੂੰ ਇਸ ਤਰ੍ਹਾਂ ਕਾਟ ਮਾਰਨਾ ਦੀ। ਠੀਕ ਹੈ ਜੀ। ਇਸ ਪਾਸੇ ਹੋ ਗਏ, ਇੰਟਰਲੋਕ ਹੋ ਜਾਣਾ, ਓਕੇ ਹੋ ਜਾਊਗਾ, ਧਾਗੇ ਵਗੈਰਾ ਕੱਟੇ ਗਏ। ਤੇ ਇਧਰਲੇ ਪਾਸੇ ਵੀ ਕੰਮ ਮੈਂ ਸਿੱਧਾ ਪਾਸਾ ਕਰਕੇ ਤੁਹਾਨੂੰ ਦਿਖਾਉਣੀ ਆ ਵੀ ਸੂਟ ਦੀ ਫਿਟਿੰਗ ਕਿਸ ਤਰ੍ਹਾਂ ਬਣ ਕੇ ਰੈਡੀ ਹੋਊਗੀ। ਹਾਂਜੀ ਭੈਣੋ, ਆ ਦੇਖੋ ਆਪਾਂ ਸੀਨ ਦੋਨੇ ਪਾਸੇ ਦੀ ਲਗਾ ਦਿੱਤੀ, ਸਾਈਡ ਸੀਨ ਦੇਖੋ। ਤੇ ਸਾਈਡ ਸੀਨ ਦੇ ਵਿੱਚ ਦੇਖੋ ਕੀ ਪ੍ਰੋਬਲਮ ਆਉਣੀ ਸੀ ਜੇ ਆਪਾਂ ਉਹ ਸਿੱਪੀ ਮੋਤੀ ਨਾ ਉਧੇੜਦੇ ਨਾ। ਦੇਖੋ ਆਉਂਦੇ ਨਾ ਸੀਨ ਦੇ ਦੋਨੇ ਪਾਸੇ, ਅੱਧਾ ਫੁੱਲ ਇੱਥੋਂ ਉਧੇੜਿਆ ਸੀ, ਇੱਥੋਂ ਪੂਰਾ ਫਲਾਵਰਸ ਉਧੇੜਿਆ ਤੇ ਇੱਥੇ ਆ ਕੇ ਇੱਥੋਂ ਓਕੇ ਸੀਗਾ। ਦੂਸਰੀ ਸਾਈਡ ਤੇ ਵੀ ਆ ਦੇਖੋ, ਜੇ ਆਪਾਂ ਨਾ ਉਧੇੜਦੇ ਹਨਾ, ਕਿੱਥੇ ਪ੍ਰੋਬਲਮ ਆਉਣੀ ਸੀ। ਇੱਥੇ ਆ ਫੁੱਲ ਉਧੇੜਿਆ ਆਪਾਂ ਪੂਰਾ, ਇਧਰੋਂ ਆ ਫੁੱਲ ਪੂਰਾ ਉਧੇੜਿਆ, ਠੀਕ ਹੈ ਜੀ। ਇੱਥੇ ਸੀਗਾ ਅੱਧਾ, ਅੱਧਾ ਵਿੱਚ ਜਾ ਵੜਿਆ, ਅੱਧਾ ਬਾਹਰ ਰਹਿ ਗਿਆ, ਇੰਨਾ ਕੁ ਸੀਗਾ, ਇੱਥੋਂ ਸੀਗਾ।
ਠੀਕ ਹੈ ਜੀ, ਇਸ ਤਰ੍ਹਾਂ ਪ੍ਰੋਬਲਮ ਆਉਂਦੀ ਹੈ ਸੂਟ ਦੇ ਵਿੱਚ। ਆ ਦੇਖੋ, ਆਪਾਂ ਸੀਨ ਲਗਾ ਕੇ ਇੱਥੇ ਰੈਡੀ ਕਰ ਦਿੱਤੀ। ਤੇ ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।